ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਆਪਾਂ ਪੀ ਆਰ ਇੱਕ ਸੌ ਛੱਬੀ ਦੀ ਵਢਾਈ ਸ਼ੁਰੂ ਕੀਤੀ ਆ ਤੇ ਆਹ ਇੱਕ ਸੌ ਛੱਬੀ ਵੱਢ ਰਹੇ ਆ। ਮੈਂ ਟਰੈਕਟਰ ਲੈ ਕੇ ਆਇਆ ਸੀ ਘਰੋਂ ਹੁਣ। ਇਹਦੇ ਵਿੱਚ ਹਲਦੀ ਦੀ ਬਿਮਾਰੀ ਘੱਟ ਹੈ, ਹੈ ਹੀ ਨਹੀਂ, ਬਹੁਤ ਮਾਮੂਲੀ ਜਿਹੀ ਉਹ ਆ। ਇਹ ਨਾ ਬਰਸਾਤਾਂ ਤੋਂ ਪਹਿਲਾਂ ਨਿਸਰ ਗਈ ਸੀਗੀ, ਤਾਂ ਕਰਕੇ ਠੀਕ ਆ। ਇਹ ਹੈਗੀ ਮੱਕੀ ਵਾਲੀ ਜਗ੍ਹਾ ਹੀ ਆ ਇਹ ਵੀ, ਪਰ ਮੱਕੀ ਅਗੇਤੀ ਵੱਢ ਲਈ ਸੀਗੀ ਇੱਥੇ। ਤੇ ਉੱਥੇ ਆ ਦੇਖ ਲਓ, ਹੁਣ ਬਿਲਕੁਲ ਨਹੀਂ ਉੱਡਦੀ ਹੈਗੀ। ਦਿਖਾਉਂਦੇ ਆ ਤੁਹਾਨੂੰ। ਕਿਵੇਂ ਆ ਸੇਵਕਾ, ਠੀਕ ਆ? ਆ ਲਓ ਜੀ, ਇਹ ਠੀਕ ਆ ਨਾ।
ਹੂੰ।
ਹਲਦੀ ਦਾ ਬਿਲਕੁਲ ਵੀ ਕੋਈ ਡੱਕਾ ਵੀ ਨਹੀਂ ਆਉਂਦਾ ਇਹ ਚ ਹਲਦੀ ਦਾ, ਕੋਈ ਮਾੜਾ ਮੋਟਾ ਇੱਕ ਅੱਧਾ ਹੋਊ ਕੋਈ।
ਨਾ, ਇਹ ਨਹੀਂ ਹੈਗਾ। ਰੇਤੀ ਆ ਨਾ।
ਹਾਂ ਠੀਕ ਆ। ਇਹ ਬਰਸਾਤ ਤੋਂ ਪਹਿਲਾਂ ਜਿਹੜੀਆਂ ਨਿਸਰ ਗਈਆਂ ਉਹ ਠੀਕ ਨੇ, ਜਿਹੜੀਆਂ ਬਰਸਾਤ ਚ ਆ ਗਈਆਂ ਉਹ ਹਲਜ ਗਈਆਂ।
ਹਾਂ, ਉਹ ਬਰਸਾਤ ਉਹ ਹਲਦੀ ਆ। ਆਇਆ ਨਹੀਂ ਅਜੇ?
ਨਹੀਂ ਆਇਆ ਨਹੀਂ। ਮੈਂ ਵੀ ਚੱਲਿਆ ਅੱਜ ਦੁਸਹਿਰਾ ਦੇਖਣ।
ਕਿੱਥੇ?
ਖੰਨੇ ਨੂੰ।
ਖੰਨੇ ਦੁਸਹਿਰਾ?
ਖੰਨੇ ਦੁਸਹਿਰਾ ਦੇਖ ਕੇ ਆਉਣਾ ਜਾ ਕੇ।
ਠੀਕ ਹੈ।
ਹੋਰ ਲਓ ਵੀ ਇੱਧਰ ਵੀ ਆਲੂ ਬੀਜ ਤੇ ਸੀਗੇ, ਪਰ ਇਹਨਾਂ ਨੂੰ ਪਾਣੀ ਰਹਿੰਦਾ ਹਜੇ ਲਾਉਣ ਤੋਂ।
ਡੇਢ ਵਜੇ ਆਉਣੀ ਆ ਲਾਈਟ ਆਈ।
ਅੱਜ ਦੁਪਹਿਰ ਨੂੰ ਲਾਈਟ ਆਊਗਾ ਨਾ।
ਪਹਿਲਾਂ ਛੱਡਤੀ ਤੇ ਅਸੀਂ ਸਾਜਰੇ ਆ ਗਏ ਸੀ ਉੱਥੇ।
ਹੂੰ।
ਗਿਆਰਾਂ ਬਾਰਾਂ ਵਜੇ ਜਦ ਜਾ ਕੇ ਦੇਖਿਆ ਉੱਥੇ ਲਾਈਟ ਨਹੀਂ। ਕਿ ਹੌਲੀ ਨਹੀਂ ਹੋ ਜਾਂਦੇ ਜਿਵੇਂ।
ਹਾਂ, ਜਿਵੇਂ ਆ ਨਾ ਆਪਾਂ ਕੋਈ ਚੀਜ਼ ਧੋ ਦਿੰਨੇ ਆ ਵੀ ਉਹ ਚੀਜ਼ ਹੌਲੀ ਹੋ ਗਈ, ਜੀਰੀ ਉੱਕਣ ਨਿੱਗਰ ਨਹੀਂ ਹੈਗੀ, ਹੌਲੀ ਆ।
ਹਾਂ। ਹੂੰ।
ਉਹ ਪਾਣੀ ਉਹ ਪਈ ਗਿਆ ਨਾ ਵਿੱਚ, ਇਹ ਕਰਕੇ ਹੌਲੀਆਂ ਹੋ ਗਈਆਂ ਅੱਗੇ ਨਾਲੋਂ।
ਲਾਹਣ ਬਥੇਰਾ ਸੀ ਸਾਡਾ।
ਲਾਣ ਠੀਕ ਸੀਗਾ ਪਰ ਤੇ ਮੌਸਮ ਵੀ ਖਰਾਬ ਹੋਇਆ ਹੋਇਆ, ਮੌਸਮ ਵੀ ਕਹਿੰਦੇ ਖਰਾਬ ਆ। ਆ ਦੇਖੋ, ਪਰ ਬੱਦਲ ਹੋਏ ਹੋਏ ਨੇ।
ਹਾਂ।
ਤੇ ਜਿਹੜੀ ਵੱਢੀ ਜਾਵੇ ਉਹੀ ਚੰਗੀ ਆ। ਹਜੇ ਤਾਂ ਜਿਹੜੀ ਪੱਕੀ ਹੋਈ ਆ ਉਹ ਵੱਢ ਲੈਣੀ ਚਾਹੀਦੀ ਆ।
ਹਰਾ ਵੱਢ ਲਿਆ ਤਾਂ ਲੈ। ਹਾਂ, ਚੱਕ ਲਿਆ ਰੋੜੇ ਤੇ, ਬਸ ਚੱਕ ਕੇ ਹਰਾ ਘਰੇ ਖੜਾ, ਅਸੀਂ ਘਰ ਨੂੰ ਆ, ਉਰੇ ਨੂੰ ਆ ਜੀ। ਮਸ਼ੀਨ ਚੱਲਦੀ ਆ, ਅਸੀਂ ਜੀਰੀ ਵੱਢਦੇ ਆ। ਹਾਂ, ਆ ਨਹੀਂ ਹੋਣਾ ਹੈਂ। ਹਾਂ, ਲੈ ਆ ਤੂੰ ਰੋੜੇ ਤੇ ਲੈ। ਮੌਸਮ ਖਰਾਬ ਆ। ਹਾਂ।
ਹੈਂ, ਮੌਸਮ ਖਰਾਬ ਆ, ਗਰਮੀ ਬਹੁਤ ਹੋਈ ਹੋਈ ਆ।
ਲੋਟੂ ਆ ਛੋਟੂ। ਐ ਜਾਂਦੀ ਆ ਦੂਈ ਮਸ਼ੀਨ ਇਹਨਾਂ ਦੀ।
ਜਿਨ੍ਹਾਂ ਦੀ ਆਹ ਮਸ਼ੀਨ ਚੱਲਦੀ ਆ, ਇਹੀ ਮਾਲਕਾਂ ਦੀ ਉਹ ਜਾ ਰਹੀ ਹੈ ਇੱਕ ਹੋਰ ਮਸ਼ੀਨ, ਇਸੇ ਕੰਪਨੀ ਦੀ ਆ, ਗੁਰਦੀਪ ਵਾਲਿਆਂ ਦੀ ਹੋਈ। ਇੱਕ ਇਨ ਇੱਕ ਇਹਨਾਂ ਕੋਲ ਹੈਗੀ ਆ, ਕਿਹੜੀ ਆ?
ਇਹ ਵੀ ਜਾਂਦੀ।
ਏਸੀ ਵਾਲੀ ਆ, ਹਨਾ?
ਹਾਂ, ਏਸੀ ਆ।
ਆਹ ਤਾਂ ਏਸੀ ਆ, ਇੱਕ ਹੋਰ ਏਸੀ ਵੀ ਹਰੀ ਆ ਲਾਲ ਰੰਗ 'ਚ, ਇੱਕ ਲਾਲ ਰੰਗ 'ਚ ਵੀ ਆ। ਦੋ ਇਕੱਠੀਆਂ ਹੋ ਗਈਆਂ, ਇੱਕ ਉਹ ਜਾਂਦੀ ਆ। ਹਾਰਨ ਮਾਰਦਾ ਉਹਨੂੰ, ਆਪਾਂ ਨੂੰ ਮਾਰਦਾ। ਦੇਖਦੇ ਆ ਅੱਜ ਕਿੰਨਾ ਝਾੜ ਨਿਕਲਦਾ ਛੱਬੀ ਦਾ।
ਆ ਕੇ ਹੁਣ ਕੱਪੜੇ ਨੂੰ ਲੱਗੇ ਨੇ। ਆ ਬਾਹਰ ਕੱਢਦਾ ਇਹਨੂੰ ਉੱਧਰ ਲੈ ਜਾ, ਜੇ ਜਾਣਾ ਤਾਂ ਦੁਸਹਿਰੇ ਤੇ।
ਹਾਂ, ਮੈਂ ਇਹਨੂੰ ਘਰ ਨੂੰ ਲੈ ਜਾਣਾ।
ਘਰ ਨੂੰ ਲੈ ਜਾ, ਨਾਲੇ ਬੱਦਲ ਹੋਣਾ ਯਾਰ ਫਿਰ।
ਆਹੋ, ਬੱਦਲ ਵੀ ਹੋਇਆ ਹੋਇਆ। ਠੀਕ ਆ, ਬੱਦਲ ਹੋਇਆ ਹੋਇਆ। ਆਪਾਂ ਇੱਕ ਆਹ ਟਰਾਲੀ ਹੁਣ ਘਰ ਨੂੰ ਲੈ ਚੱਲੇ ਆ। ਮੈਂ ਲੈ ਜਾਣੀ ਆ, ਬੱਦਲ ਮੌਸਮ ਖਰਾਬ ਆ, ਵੀ ਚੱਲ ਨਾਲ ਹੁੰਦੀ ਲੈ ਚੱਲੀਏ ਘਰ ਨੂੰ। ਇਸ ਤੋਂ ਬਾਅਦ ਦੋ ਕਿੱਲੇ ਉੱਧਰ ਰਹਿੰਦੇ ਨੇ, ਉਹ ਇਹਦੇ ਵਿੱਚ ਇਹ ਚ ਪੈ ਜਾਣਗੇ। ਚਲੋ ਜੀ। ਹਾਂ
ਚੱਲੀਏ, ਮੀਂਹ ਆ ਗਿਆ, ਮੌਸਮ ਖਰਾਬ ਹੈ।
ਹਾਂ, ਤਾਂ ਤਾਂ ਹੀ ਮੈਂ ਲੈ ਕੇ ਚੱਲਿਆ ਹੁਣ ਘਰ ਨੂੰ। ਚਲੋ, ਤਾਂ ਮੌਸਮ ਠੰਡਾ ਹੋਣ ਲੱਗ ਗਿਆ, ਉਹਨੂੰ ਠੰਡਾ ਹੀ ਬੁਲਾਉਣ ਲੱਗ ਗਏ ਆ।
ਠੰਡੇ ਦੇਖ ਕੇ ਠੰਡਾ ਲਿਆਇਆ ਹੈ।
ਹਾਂ
ਹਾਂ ਨਹੀਂ,
ਹਾਂ ਹਾਂ, ਇਹ ਤਾਂ ਦੁਸਹਿਰਾ ਦੇਖਣ ਚੱਲੇ ਆ।
ਬੁਲਾ ਲਾਂਗੇ ਵੇਚ ਹੋਣਾ।
ਚੱਲ ਵੀ ਸਾਰਾ ਚੱਲ ਚੱਲੀਏ, ਪਰ ਮੌਸਮ ਖਰਾਬ ਹੈ, ਟਰਾਲੀ ਘਰੇ ਖੋਲੀ।
ਆ ਚੱਲ ਚੱਲ, ਮੌਸਮ ਖਰਾਬ ਹੋ, ਚੱਲ ਚੱਲ ਚੱਲੀਏ। ਚਲੋ ਜੀ, ਆਓ ਜੀ, ਚੱਲੀਏ ਘਰ ਨੂੰ।